ਅਜਨਾਲਾ ਤੋਂ ਥੋੜੀ ਦੂਰ ਪੈਂਦੇ ਪਿੰਡ ਭੁੱਗਾ ਨਜ਼ਦੀਕ ਸਕੂਲ ਬੱਸ ਵੱਲੋਂ ਮੋਟਰਸਾਈਕਲ ਨੂੰ ਮਾਰੀ ਟੱਕਰ। ਟੱਕਰ ਮਾਰਨ ਕਾਰਨ ਮੋਟਰਸਾਈਕਲ ਉੱਤੇ ਸਵਾਰ ਇੱਕ ਵਿਅਕਤੀ, ਉਸਦੀ ਮਾਤਾ ਅਤੇ ਉਸਦੇ ਤਿੰਨ ਸਾਲਾਂ ਭਤੀਜਾ ਦੀ ਹੋਈ ਦਰਦਨਾਕ ਮੌਤ। ਗੰਭੀਰ ਰੂਪ ਵਿੱਚ ਜ਼ਖਮੀ ਨੂੰ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਦਾਖਲ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁੱਸੇ ਵਿੱਚ ਆਏ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਕੂਲ ਵੈਨ ਦੀ ਕੀਤੀ ਗਈ ਭੰਨਤੋੜ। ਭੰਨਤੋੜ ਦੌਰਾਨ ਪੁਲਿਸ ਕਰਮਚਾਰੀ ਬਾਲ-ਬਾਲ ਬਚਿਆ। ਅਜਨਾਲਾ ਨੇੜੇ ਪਿੰਡ ਭੁੱਗਾ ਵਿਖੇ ਇੱਕ ਸਕੂਲ ਵੈਨ ਵੱਲੋਂ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਮੋਟਰਸਾਈਕਲ ਤੇ ਸਵਾਰ ਉਹ ਵਿਅਕਤੀ, ਉਸ ਦੀ ਮਾਂ ਅਤੇ ਤਿੰਨ ਸਾਲਾ ਭਤੀਜਾ ਦੀ ਮੌਤ ਹੋ ਗਈ, ਜਦਕਿ ਇੱਕ ਹੋਰ ਮਹਿਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਇਸ ਮੌਕੇ ਮ੍ਰਿਤਕਾ ਦੇ ਮ੍ਰਿਤਕਾ ਦੇ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਵੱਲੋਂ ਸਕੂਲ ਵੈਨ ਦੀ ਭੰਨਤੋੜ ਕੀਤੀ ਗਈ, ਜਿਸ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਵੱਲੋਂ ਉਹਨਾਂ ਨੂੰ ਸ਼ਾਂਤ ਕਰਵਾਇਆ ਗਿਆ। ਸਕੂਲ ਵੈਨ ਨੂੰ ਥਾਣੇ ਲਿਜਾ ਰਿਹਾ ਪੁਲਿਸ ਕਰਮਚਾਰੀ ਭੰਨਤੋੜ ਦੌਰਾਨ ਇੱਟਾਂ ਰੋੜਿਆਂ ਤੋਂ ਬਾਲ-ਬਾਲ ਬਚਿਆ। ਤੁਸੀਂ ਵੀ ਸੁਣੋ ਪੁਲਿਸ ਅਧਿਕਾਰੀ ਦਾ ਕੀ ਹੈ ਕਹਿਣਾ।
ਮੇਰੇ ਤਾਏ ਦਾ ਮੁੰਡਾ ਤੇ ਤਾਈ ਆਈ ਤੇ ਜਾਣ ਡਿਆ ਭਰਾ ਦੇ ਤੇ ਤੇ ਉਹ ਸਾਵਾਂ ਲੈ ਕੇ ਜਾਣ ਡਿਆ ਭਾ ਭਰਾ ਦੇ ਸਹੁਰੇ ਅਤੇ ਮੈਂ ਗਾੜੀ ਐਕਟਿਵਾ 'ਤੇ ਜਾਣ ਡਿਆ ਅਰੇ ਪੁੰਗਿਆ ਲਾਗੇ ਜਾ ਕੇ ਐਕਟਿਵਾ ਖਿਲਾਰੀ ਮੈਂ ਤੇ ਮੈਂ ਉਡੀਕਣ ਡਿਆ, ਮੈਂ ਕਿਹਾ ਭਰਾ ਹੁਣੀ ਮੇਰੇ ਮਗਰ ਆਉਣਗੇ।
ਹਾਂ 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 ਅੱਛਾ ਅੱਛਾ
ਔਰ ਮੈਂ ਉਡੀਕਦਾ ਰਿਹਾ, ਆਏ ਨਹੀਂ। ਅਤੇ ਮੁੰਡੇ ਡੇ ਕਹਿਣ ਆ ਕੇ ਕਹਿੰਦੇ ਮਗਰ ਐਕਸੀਡੈਂਟ ਹੋਇਆ ਵਾ। ਅਤੇ ਮਗਰ ਜਾ ਕੇ ਵੇਖਿਆ ਤੇ ਐ ਸਾਰੇ ਐਕਸੀਡੈਂਟ ਬੱਸ ਵਾਲਾ ਮਾਰ ਕੇ ਭੱਜ ਗਿਆ।
ਅੱਛਾ
ਔਰ ਬਾਅਦ 'ਚ ਕੋਈ ਫੜਦਾ ਨਹੀਂ, ਔਰ ਬੱਸ ਦਾ ਬੱਸ ਲਾ ਲਾ ਕੇ ਭੱਜ ਗਿਆ। ਫਿਰ ਬੱਸ 'ਚ ਮੈਂ ਲੱਦੇ ਆ ਘਰ ਦੇ ਆਪਣੇ। ਅਤੇ ਬੱਸ ਹੈਂ ਅਤੇ ਬਾਅਦ ਬੱਸ ਵਾਲੇ ਬਾਅਦ ਇੱਕ ਵੀਰ ਦੇ ਮੈਂ ਤਰਲੇ ਮਾਰ ਕੇ ਉਹ- ਉਹਨੂੰ ਕਿਹਾ ਬੱਸ 'ਤੇ ਛੱਡ ਕੇ ਆਇਓ।
ਅੱਛਾ ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੁਣ?
ਮੇਰੀ ਵੱਡੀ ਮੰਮੀ ਦੀ ਤੇ ਤਾਏ ਤਾਏ ਦੇ ਮੁੰਡੇ ਦੀ ਤੇ ਆਹ ਤਾਏ ਦੀ ਦੀ ਪੋਤਰੀ ਦੀ।
ਟੋਟਲ ਕਿੰਨੇ ਜਾਣੇ ਸੀ ਇਹ?
ਟੋਟਲ ਹੈਗੇ ਪ- ਤੇ ਦੋ ਦੋ ਇੱਕ ਮੁੰਡਾ ਕੁੜੀ ਨਿੱਕਾ ਆਹ ਤੇ ਇੱਕ ਤਾਏ ਦਾ ਮੁੰਡਾ ਸੀ, ਇੱਕ ਤਾਈ ਸੀ ਮੇਰੀ।
ਹਾਂ ਅੱਛਾ ਅੱਛਾ, ਮਤਲਬ ਚਾਰ ਜਾਣੇ, ਤਿੰਨਾਂ ਚਾਰਾਂ ਚ ਤਿੰਨਾਂ ਦੀ?
ਬਸ ਜੀ। ਔਰ ਇੱਕ ਭਾਬੀ ਸੀ ਮੇਰੀ।
ਚਾਰ ਹੀ ਚਾਰੇ, ਤਿੰਨਾਂ ਦੀ ਮੌਤ ਹੋ ਗਈ?
ਹਾਂਜੀ, ਨਹੀਂ ਤੇ ਇੱਕ ਭਾ- ਭਾਬੀ ਹੈਗੇ ਆ।
ਅੱਛਾ, ਤਿੰਨ ਜਣਿਆਂ ਦੀ ਮੌਤ ਹੋਈ, ਇੱਕ ਬੱਚਾ ਪਾ ਗਿਆ।
ਹਾਂਜੀ।
ਮੇਰਾ ਨਾਮ ਯੂਸਫ ਆ ਤੇ ਪੂੰਗਿਆਂ ਮੋਤਲੇ ਮੇਰੇ ਸਹੁਰੇ ਪੂੰਗਿਆਂ ਦੇ ਲਾਗੇ, ਤੇ ਇਹ ਨਾ ਸਾਵਾਂ ਲੈ ਕੇ ਚੱਲੇ ਸੀ ਮੇਰਾ ਅੱਜ।
ਕੌਣ ਕੌਣ ਸੀ ਉਹ?
ਤੇ ਇੱਕ ਤਾਏ ਦਾ ਬੇਟਾ ਸੀ, ਨਾਲ ਤਾਈ ਸੀ, ਤੇ ਇੱਕ ਉਹਨਾਂ ਦੀ ਪੋਤਰੀ ਸੀ, ਤੇ ਇੱਕ ਸਗੀ ਭਾਬੀ ਸੀ ਮੇਰੀ ਨਾਲ, ਤੇ ਇੱਕ ਮੋਟਰਸਾਈਕਲ ਤੇ ਸੀ।
ਇਹ ਇੱਕ ਮੋਟਰਸਾਈਕਲ ਤੇ ਹੋਰ ਪਰਿਵਾਰ ਦੇ ਮੈਂਬਰ ਵੀ ਹੈਗੇ ਸੀ?
ਤੇ ਹੋਰ ਪਰਿਵਾਰ ਦੇ ਮੈਂਬਰ ਅਲੱਗ ਐਕਟਿਵਾ ਤੇ ਸੀ, ਉਹ ਮਤਲਬ ਉਹ ਅਲੱਗ ਹੀ ਐਕਸੀਡੈਂਟ ਇਹਨਾਂ ਦਾ ਹੋਇਆ, ਇਹਨਾਂ ਦੇ ਵਿੱਚ ਬੱਸ ਵੱਜੀ ਆਣ ਕੇ।
ਤੇ ਤਾਏ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ, ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ। ਮਤਲਬ ਉਹ ਸਾਰਾ ਪਰਿਵਾਰ ਖਤਮ ਆ ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਭੀਰ ਰੂਪ ਵਿੱਚ ਜ਼ਖਮੀ ਅਜੇ।
ਕਿੰਨਾ ਚਿਰ ਹੋਇਆ ਤੁਹਾਡੇ ਰਿਸ਼ਤਾ ਹੋਏ ਨੂੰ?
ਰਿਸ਼ਤਾ ਇਹਨੂੰ ਅਜੇ ਮਹੀਨਾ ਕੀ ਹੋਇਆ ਅਜੇ, ਇਹ ਪਹਿਲਾ ਸਾਵਾਂ ਲੈ ਕੇ ਚੱਲੇ ਅਜੇ ਤੇ ਪਹਿਲਾ ਸਾਵਾਂ ਲੈ ਕੇ ਚੱਲੇ।
ਪਹਿਲਾ ਸਮਾਂ ਲੈ ਕੇ?
ਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਇਹੀ ਮੰਗ ਕਰਦੇ ਆ ਕਿ ਜੇ ਡਰਾਈਵਰ ਤੇ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ। ਸਾਡੇ ਤਿੰਨ ਮੌਤਾਂ ਹੋਈਆਂ, ਇੱਕ ਜ਼ਖਮੀ ਆ।
ਕੀ ਮਾਮਲਾ ਐਕਸੀਡੈਂਟ ਜਿਹੜਾ?
ਮਾਮਲਾ ਇਹ ਆ ਵੀ ਅੱਜ ਨਾ ਇੱਕ ਸਕੂਲ ਬੱਸ ਆ, ਸ਼੍ਰੀ ਗੁਰੂ ਅੰਗਦ ਦੇਵ ਸੀਨੀਅਰ ਸੈਕੰਡਰੀ ਸਕੂਲ, ਪਿੰਡ ਬਕਰੌਲ, ਤੇ ਉਹ ਜਿਹੜੀ ਬੱਸ ਆ ਉਹ ਉੱਧਰੋਂ ਆ ਰਹੀ ਸੀ ਵਾਪਸ ਇੱਧਰ ਨੂੰ ਸ਼ਹਿਰ ਵੱਲ ਨੂੰ, ਤੇ ਇੱਧਰੋਂ ਇੱਕ ਮੋਟਰਸਾਈਕਲ ਹੈਗਾ ਵਾ ਪੀ ਬੀ ਛਿਆਲੀ ਏ ਡੀ ਉਣਹੱਤਰ ਸੱਤਰ ਸਪਲੈਂਡਰ ਆ, ਉਹਦੇ ਉੱਤੇ ਨਾ ਇੱਕੋ ਘਰ ਦੇ ਮਤਲਬ ਇੱਕ ਜੈਂਟਸ ਤੇ ਦੋ ਲੇਡੀਜ਼, ਇੱਕ ਛੋਟਾ ਬੱਚਾ ਤਿੰਨ ਸਾਲ ਚਾਰ ਸਾਲ ਦਾ ਉਹਨਾਂ ਦੇ ਨਾਲ ਸੀਗਾ। ਇਹ ਬੱਸ ਨੇ ਉਹਨੂੰ ਹਿੱਟ ਕੀਤਾ ਵਾ। ਬੱਸ ਦੇ ਹਿੱਟ ਕਰਨ ਨਾਲ ਨਾ ਹੁਣ ਤੱਕ ਇੱਕ ਲੇਡੀਜ਼ ਤੇ ਇੱਕ ਬੱਚਾ ਤੇ ਇੱਕ ਉਹ ਜਿਹੜੇ ਜੈਂਟਸ ਆ ਉਹਨਾਂ ਦੇ ਨਾਲ ਚਲਾਉਂਦੇ ਸੀ, ਡਰਾਈਵਿੰਗ ਕਰਦੇ ਮੋਟਰਸਾਈਕਲ, ਉਹਦੀ ਡੈਥ ਹੋ ਚੁੱਕੀ ਆ। ਜਿਹੜੀ ਦੂਜੀ ਜਨਾਨੀ ਉਹਦੀ ਵੀ ਹਾਲਤ ਜਿਹੜੀ ਬੜੀ ਸੀਰੀਅਸ ਆ, ਸੀਰੀਅਸ ਕੰਡੀਸ਼ਨ ਵਿੱਚ ਆ, ਉਹ ਇਲਾਜ ਚੱਲ ਰਿਹਾ ਵਾ। ਇਹ ਜਿਹੜੇ ਬੱਸ ਆ ਉਹ ਜਿਹੜਾ ਉਹੀ ਬੱਸ ਵਾਲਾ ਡਰਾਈਵਰ ਆ ਨਾ, ਉਹੀ ਇਹਨੂੰ ਮਤਲਬ ਡਰਾਈਵਰ ਤੇ ਚਲੋ ਸ਼ਾਇਦ ਉੱਧਰ ਪਰੇ ਹੋਗਾ, ਲੋਕੀ ਉਸੇ ਬੱਸ ਵਿੱਚ ਹੀ ਲੋਡ ਕਰਕੇ ਇਹਨਾਂ ਨੂੰ ਬਚਾਅ ਵਾਸਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਆ। ਹੁਣ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਚੱਲ ਰਹੀ ਆ। ਇਸ ਸੰਬੰਧ ਵਿੱਚ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ, ਸਖਤ ਕਾਰਵਾਈ ਕੀਤੀ ਕਰਕੇ ਜੀ ਡਰਾਈਵਰ ਨੂੰ ਸਜ਼ਾ ਦਵਾਈ ਜਾਊ।
ਗੁੱਸੇ ਵਿੱਚ ਆਏ ਕੁਝ ਲੋਕਾਂ ਨੇ ਪਥਰਾਓ ਵੀ ਕੀਤਾ।
ਤੇ ਕੁਝ ਵੀ ਗੁੱਸੇ 'ਚ ਹੋਏ ਲੋਕਾਂ ਨੇ ਨਾ ਮਤਲਬ ਵੀ ਜਿਸ ਤਰ੍ਹਾਂ ਸਿਵਲ ਹਸਪਤਾਲ ਵਿੱਚ ਉਹੀ ਬੱਸ ਜਿਹੜੀ ਆਈ ਆ ਨਾ, ਉਹਨੂੰ ਇੱਟਾਂ ਰੋੜੇ ਮਾਰੇ ਆ। ਚਲੋ ਉਹਨਾਂ ਨੂੰ ਪਬਲਿਕ ਨੇ ਜਾਂ ਪ੍ਰੈਸ ਵਾਲੇ ਮੇਰੇ ਵੀਰਾਂ ਨੇ ਬੜਾ ਸਮਝਾਇਆ ਵਾ। ਉਹਨਾਂ ਪ੍ਰੈਸ ਵਾਲੇ ਵੀਰਾਂ ਨੇ ਸਮਝਾ ਕੇ, ਹੋਰ ਲੋਕਾਂ ਨੇ ਕੰਟਰੋਲ ਕਰਕੇ ਨਾ ਉਹਨਾਂ ਨੂੰ ਸਮਝਾ ਕੇ ਤੇ ਭੇਜ ਦਿੱਤਾ ਵਾ। ਚਲੋ ਹੁਣ ਇਹ ਮਾਹੌਲ ਜਿਹੜਾ ਸ਼ਾਂਤ ਹੋ ਗਿਆ, ਸ਼ਾਂਤ ਹੋ ਗਈ।
ਇੱਕ ਪੁਲਿਸ ਕਰਮਚਾਰੀ ਬੱਸ ਨੂੰ ਲੈ ਕੇ ਜਾ ਰਿਹਾ, ਵਾਲ ਵਾਲ ਬਚਾਅ ਹੋਇਆ ਉਹਦਾ ਵੀ।
ਤੇ ਇੱਕ ਜਿਹੜਾ ਕਰਮਚਾਰੀ ਸੀ, ਚਲੋ ਬੱਸ ਨੂੰ ਪਿੱਛੇ ਕਰਕੇ ਅਸੀਂ ਥਾਣੇ ਖੜਨੀ ਚਾਹੁੰਦੇ ਸੀ, ਚਲੋ ਭੀੜ ਦੇ ਵਿੱਚ ਉਹਨੂੰ ਨਹੀਂ ਉਹਨਾਂ ਖੜਨ ਦਿੱਤੀ, ਚਲੋ ਕੋਈ ਗੱਲ ਨਹੀਂ ਗੀ। ਬਾਕੀ ਇਹਦੇ ਵਿੱਚ ਸਾਰਾ ਮਾਮਲਾ ਜਿਹੜਾ ਵਾ ਕਾਰਵਾਈ ਜਿਹੜੀ ਆ ਲਗਾਤਾਰ ਜਾਰੀ ਆ, ਸਾਰੀ ਫੋਰਸ ਇੱਥੇ ਆਈ ਹੋਈ ਆ। ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਸਕੂਲ ਪ੍ਰਬੰਧਕਾਂ ਦੇ ਵਿੱਚ ਵੀ ਇਹ ਵੇਖਿਆ ਜਾਊਗਾ ਵੀ ਇਹ ਡਰਾਈਵਰ ਜਿਹੜਾ ਵਾ ਕਿੰਨੀ ਇਹਦੀ ਉਮਰ ਆ, ਕੀ ਇਹਦਾ ਲਾਇਸੈਂਸ ਆ, ਕਿਉਂ ਇਹ ਹੋਇਆ ਵਾ।
ਸਕੂਲ ਪ੍ਰਬੰਧਕਾਂ ਤੇ ਕੋਈ ਕਾਰਵਾਈ ਹੋਈ?
ਇਸ ਸੰਬੰਧ ਵਿੱਚ ਜੋ ਇਹ ਸਕੂਲ ਵਾਲਿਆਂ ਤੇ ਵੀ ਜੇ ਕੋਈ ਕਾਰਵਾਈ ਬਣਦੀ ਹੋਊ, ਉਹਦੀ ਵੀ ਉਹਨਾਂ ਦਾ ਵੀ ਇਸ ਵਿੱਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜੇਕਰ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ, ਜੇ ਉਹ ਫਾਰਮੈਲਿਟੀਜ਼ ਨਾ ਪੂਰੀਆਂ ਕਰਦੇ ਹੋਏ।